ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਵੀਡੀਓ ਸ਼ੁਰੂ। ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ ਤੇ ਉਹਨਾਂ ਨੂੰ ਰਿਕੁਐਸਟ ਆ ਜੀ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਾਕੀ ਜੀ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਕਮੈਂਟ ਕਰਕੇ ਤੁਸੀਂ ਆਪਦੀ ਰਾਏ ਜ਼ਰੂਰ ਦਿਆ ਕਰੋ। ਤੇ ਬਾਕੀ ਜੀ ਆਪਾਂ ਟਾਈਮ ਜਿਹੜਾ ਗਾ ਹੁਣ ਹੋ ਚੁੱਕਿਆ, ਦੁਪਹਿਰ ਦੇ ਵੱਜ ਚੁੱਕੇ ਨੇ 1:30, ਬਸ 2 ਵੱਜਣ ਵਾਲੇ ਨੇ, ਥੋੜ੍ਹਾ 10-15 ਕੁ ਮਿੰਟ ਘੱਟ ਰਹਿੰਦੇ ਨੇ ਤੇ 1:45 ਦਾ ਟਾਈਮ ਆਗਾ। ਤੇ ਆਪਣਾ ਗੁਰਸ਼ਰਨ ਨੂੰ ਹੁਣ ਛੁੱਟੀਆਂ ਨੇ, ਪੇਪਰ ਹੋਏ ਹੋਏ ਨੇ ਇਹਦੇ ਗੁਰਸ਼ਰਨ ਦੇ। ਤੇ ਗੁਰਸ਼ਰਨ ਹੁਣ ਜਿੱਦ ਪੈ ਗਿਆ, ਕਹਿੰਦਾ ਮੰਮਾ ਮੈਨੂੰ ਨਮਕ ਵਾਲੇ ਚੌਲ ਬਣਾ ਕੇ ਦਿਓ, ਰਾਈਸ ਤੇ ਨਮਕੀਨ ਵਾਲੇ। ਵੈਸੇ ਮੈਨੂੰ ਤਾਂ ਨਹੀਂ ਇੰਨੇ ਜ਼ਿਆਦਾ ਫੇਵਰੇਟ ਹੈਗੇ, ਤੇ ਆਪਣੇ ਬਾਕੀ ਪਰਿਵਾਰ ਦੇ ਫੈਮਿਲੀ ਮੈਂਬਰ ਨੇ, ਜਿਵੇਂ ਗੁਰਸ਼ਰਨ ਆ, ਗੁਰਸ਼ਰਨ ਦੇ ਡੈਡੀ ਨੇ, ਬੀਬੀ ਪਾਪਾ ਨੇ, ਇਹ ਖਾ ਲੈਂਦੇ ਨੇ। ਤੇ ਆਪਾਂ ਹੁਣ ਗੁਰਸ਼ਰਨ ਨੂੰ ਨਮਕ ਵਾਲੇ ਚੌਲ ਬਣਾ ਕੇ ਦਿੰਨੇ ਆਂਗੇ ਤੇ ਬਾਕੀ ਦੀਦੀ ਵੀ ਖਾ ਲੈਣਗੇ, ਉਹਨਾਂ ਨੂੰ ਵੀ ਵਧੀਆ ਪਸੰਦ ਨੇ। ਤੇ ਹੁਣ ਇਹ ਖਹਿੜੇ ਪਿਆ ਪਿਆ ਗਾ। ਅੱਗੇ ਤਾਂ ਜੀ ਸਕੂਲੇ ਜਾਂਦੇ ਨੇ, ਫਿਰ 12, 12:30 ਇਹਨਾਂ ਨੂੰ ਰਿਸੈਸ ਹੁੰਦੀ, ਉਸ ਟਾਈਮ ਇਹ ਖਾਣਾ ਵਗੈਰਾ ਖਾ ਲੈਂਦੇ ਨੇ। ਤੇ ਹੁਣ ਤਾਂ ਉਹੀ ਗੱਲ ਹੈ ਜੀ, 9-10 ਵਜੇ ਖਵਾ ਕੇ ਬਿਠਾਉਣੇ ਆ, ਜਦ ਨੂੰ ਇਹਨਾਂ ਦਾ 11-12 ਵੱਜਦੇ ਨੇ, ਫੇਰ ਦੁਬਾਰਾ ਭੁੱਖ ਲੱਗ ਆਉਂਦੀ ਹੈ ਬੱਚਿਆਂ ਦਾ ਬਸ। ਤੇ ਹੁਣ ਆਪਾਂ ਇਹਨੂੰ ਗੁਰਸ਼ਰਨ ਨੂੰ ਬਣਾ ਕੇ ਦਿੰਨੇ ਆਗੇ ਨਮਕ ਵਾਲੇ ਚੌਲ। ਤੇ ਆਪਣੇ ਕੋਲੇ ਮਟਰ ਪਏ ਸੀ, ਆਪਣੇ ਗੁਆਂਢ ਚੋਂ ਉਹਨਾਂ ਦੇ ਭੈਣ ਕੇ ਮਟਰ ਲੱਗਦੇ ਸੀ, ਉਹਨਾਂ ਨੇ ਆਪਾਂ ਨੂੰ ਮਟਰ ਦਿੱਤੇ ਤੇ ਉਹ ਮਟਰ ਪਏ ਨੇ ਆਪਣੇ ਕੋਲੇ। ਆਪਾਂ ਮਟਰ ਪਾ ਕੇ ਹੁਣ ਜਿਹਨਾਂ ਗੁਰਸ਼ਰਨ ਨੂੰ ਰਾਈਸ ਬਣਾ ਕੇ ਦਿੰਨੇ ਆਗੇ। ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆਂਗੇ ਤੇ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਤੇ ਬਾਕੀ ਇਸ ਤੋਂ ਬਾਅਦ ਨਨਾਣ ਨੇ ਗੱਲਾਂ ਬਾਤਾਂ ਕਰਨਗੇ ਤੇ ਉਹਨਾਂ ਕਨੀਓ ਜਿਹੜੀ ਕੋਈ ਗੱਲਬਾਤ ਦੱਸਣਗੇ ਉਹ ਵੀ ਕਿਹੜਾ ਮੈਂ ਬਾਣੀ ਦਾ ਪਾਠ ਕਰਦੀ ਆਂਗੀ, ਤੇ ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਕਿਵੇਂ ਉਹਨਾਂ ਨੂੰ ਮੰਨ ਲਾ ਬਹੁਤ ਜ਼ਿਆਦਾ ਵੀ ਸਰਧਾ ਫਲ ਬਹੁਤ ਪ੍ਰਾਪਤ ਹੋਇਆ ਗਾ, ਕਿਹੜੀ ਬਾਣੀ ਦਾ ਉਹ ਪਾਠ ਕਰਦੇ ਨੇ, ਤੇ ਆਪਾਂ ਵੀ ਫਿਰ ਕਰਿਆ ਕਰਾਂਗੇ ਜੀ। ਤੇ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ ਤੇ ਤੁਸੀਂ ਬਣੇ ਰਹੋ ਜੀ ਵਲੌਗ ਦੇ ਐਂਡ ਤੱਕ ਤੇ ਕਰੋ ਵਲੌਗ ਨੂੰ ਇੰਜੋਏ। ਤੇ ਚਲੋ ਠੀਕ ਆ ਜੀ। ਹਾਂਜੀ, ਚਲੋ ਜੀ, ਹੁਣ ਆਪਾਂ ਕਰਦੇ ਹਾਂ ਤਿਆਰੀ ਨਮਕ ਵਾਲੇ ਚੌਲ ਬਣਾਉਣ ਦੀ। ਤੇ ਇੱਧਰ ਆਪਾਂ ਮਟਰ ਜਿਹੜੇ ਨੇ ਉਹ ਵੀ ਆਪਾਂ ਕੱਢ ਲਏ ਤੇ ਆਪਾਂ ਚੌਲ ਧੋ ਕੇ ਉਹ ਵੀ ਆਪਾਂ ਪਾਣੀ ਦੇ ਵਿੱਚ ਬੋਇਲ ਕਰਨੇ ਧਰਤੇ। ਇਹਨਾਂ ਨੂੰ ਆਪਾਂ ਪਹਿਲਾਂ ਪਾਣੀ 'ਚ ਬੋਇਲ ਕਰਾਂਗੇ ਤੇ ਇਹਨਾਂ ਦੇ ਜਿਹੜਾ ਕੋਈ ਬੈਬਾਦੀ ਜਾਂ ਜਿਵੇਂ ਨਾ ਉਹ ਸਾਰੀ ਫਿਰ ਨਿਕਲ ਜਾਂਦੀ, ਨਹੀਂ ਫਿਰ ਜੀ ਜ਼ਿਆਦਾ ਉਹ ਹੋ ਜਾਂਦਾ ਗਾ, ਜ਼ਿਆਦਾ ਬੈ ਹੋ ਜਾਂਦੀ ਹੈ ਚੌਲਾਂ ਦੀ, ਤਾਂ ਬਹੁਤ ਘੱਟ ਬਣਾਉਣੇ ਹੈਗੇ। ਤੇ ਬਸ ਉਹ ਵੀ ਬੱਚੇ ਖਹਿੜੇ ਪੈ ਗਏ ਜੀ, ਤਾਂ ਕਰਕੇ ਆਪਾਂ ਬਣਾਉਣੇ ਹੈਗੇ। ਤੇ ਹੁਣ ਇਹਨਾਂ ਨੂੰ ਆਪਾਂ ਉਬਾਲਾ ਦੇ ਕੇ ਇਹਨਾਂ ਦਾ ਕੇਰਾਂ ਬੈਬਾਦੀ ਜੀ ਕੱਢ ਦਾਂਗੇ। ਇਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਤੜਕਾ ਲਾਵਾਂਗੇ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆਂਗੇ ਕਿ ਕਿਵੇਂ ਕਿਵੇਂ ਆਪਾਂ ਇਹਨਾਂ ਨੂੰ ਬਣਾਵਾਂਗੇ।
ਹਾਂਜੀ, ਇੱਥੇ ਪਿਆਜ਼ ਆਪਾਂ ਕੱਟਦੇ ਆਂਗੇ, ਪਿਆਜ਼ ਪਾਵਾਂਗੇ ਆਪਾਂ ਕੱਟ ਕੇ, ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਨਾ ਉਹਦਾ ਤੜਕਾ ਲਾਵਾਂਗੇ ਰਾਈਸ 'ਚ। ਅਤੇ ਹਰੀਆਂ ਮਿਰਚਾਂ ਆਪਣੇ ਕੋਲ ਇਸ ਟਾਈਮ ਹੈ ਨਹੀਂ ਗੀਆਂ, ਅਤੇ ਹਰੀ ਮਿਰਚ ਹੁੰਦੀਆਂ ਤਾਂ ਆਪਾਂ ਉਹ ਵੀ ਵਿੱਚ ਐਡ ਕਰ ਲੈਂਦੇ ਇਹਨਾਂ ਦੇ। ਅਤੇ ਜੀਰਾ ਵਗੈਰਾ ਵੀ ਆਪਣੇ ਕੋਲ ਖਤਮ ਹੋਇਆ ਪਿਆ ਸੀ, ਬਸ ਜੀ ਅੱਜ ਹੀ ਖਤਮ ਹੋਇਆ ਸੀ। ਅਤੇ ਕੁਛ ਗੁਰਸ਼ਰਨ ਲਾਈਕ ਨਹੀਂ ਕਰਦਾ ਹੈਗਾ, ਇਹ ਪਹਿਲਾਂ ਹੀ ਕਹਿ ਦਿੰਦਾ ਮੰਮੀ ਜੀਰਾ ਨਾ ਪਾਇਓ, ਵੀ ਜੇ ਇਹਨੇ ਖਾਣੇ ਹੋਣ ਨਾ ਫਿਰ ਇਹ ਜੀਰਾ ਨਹੀਂ ਪਾਉਣ ਦਿੰਦਾ ਹੈਗਾ। ਅਤੇ ਚਲੋ ਜੀ, ਇੱਥੇ ਆਪਾਂ ਪਿਆਜ਼ ਕੱਟ ਕੇ ਨਾ ਫਿਰ ਇਹਨਾਂ ਨੂੰ ਤੜਕਾ ਲਾਵਾਂਗੇ।
ਉਹ ਬਾਹਰ ਗਿਆ ਪਿਆ, ਬਾਹਰ ਗਿਆ ਹੋਇਆ। ਤੇ ਭਾਲ ਕੇ ਪੰਗਾ ਹੁਣ ਯਾਰ ਵੀ ਫਰਦ ਲਾਉਣੀ ਆ, ਫਰਦ ਨਿੰਮੇ ਦੀ ਲਾਤੀ ਅੱਜ। ਉਹਦੇ ਨਾਲ ਲੱਗ ਗਈ। ਕਿੰਨੇ ਆ ਵੀ ਮੈਂ ਕਿਹਾ ਉਹਦਾ ਵੀ ਸਾਫ ਨੰਬਰ ਦਾ ਮੈਂ ਕਹਿੰਦੇ ਹੋਣੀ। ਸਾਫ ਨਹੀਂ ਹੈਗਾ। ਜਿਆਦਾ ਮਾਂ ਪੈਸੇ ਦੇ ਦੇ, ਆਪਾਂ ਇਹਦੇ ਦੀ ਭਰ ਦਿੰਦੇ ਆ, ਸਾਫ ਹੋ ਜਾਣਾ।
ਲਓ ਜੀ, ਜਿਹੜੇ ਚੌਲ ਨੇ ਆਪਾਂ ਉਹ ਬੋਇਲ ਕਰ ਲਏ ਤੇ ਇਦਾਂ ਦੇ ਬੋਇਲ ਹੋ ਗਏ। ਤੇ ਹੁਣ ਆਪਾਂ ਇੱਧਰ ਪੈਨ ਗਰਮ ਰੱਖ ਲਿਆ ਤੇ ਇਹਦੇ ਵਿੱਚ ਆਪਾਂ ਲਾਵਾਂਗੇ ਤੜਕਾ ਜੀ।
ਕਰਿਆ ਹੀ ਇਕੱਠਾ ਇਹਨੂੰ ਜਰਾ ਸਾਰਿਆਂ ਨੂੰ ਕਰ ਲਿਆ। ਪਾਣੀ ਦੇਵਾਂ? ਪਾਣੀ, ਚਾਹ। ਅੱਛਾ, ਚਾਹ ਵੀ ਨਹੀਂ ਪੀਤੀ ਅੱਜ ਤਾਂ। ਨਹੀਂ ਪੀਤੀ। ਥੋੜੇ ਵੀ ਲੱਗੇ ਨੇ।
ਜੂਠਾ ਵਾਹਵਾ ਪਿਆ। ਹੋਰ ਜੀ, ਆਪਾਂ ਪਿਆਜ਼ ਤੜਕਣੇ ਸ਼ੁਰੂ ਕਰਤੇ। ਆਪਾਂ ਇਹਨਾਂ ਨੂੰ ਪਿਆਜ਼ ਜਿਹੜੇ ਨੇ ਉਹ ਫਰਾਈ ਕਰਕੇ ਇਹਨਾਂ ਨੂੰ ਜਮਾਂ ਥੋੜ੍ਹੀ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਜਦੋਂ ਆਪਣੇ ਪਿਆਜ਼ ਜਿਹੜੇ ਨੇ ਗੋਲਡਨ ਬਰਾਊਨ ਹੋ ਗਏ, ਇਸ ਤੋਂ ਬਾਅਦ ਆਪਾਂ ਜਿਹੜੇ ਆ ਚੌਲ ਨੇ ਥੋੜ੍ਹਾ ਜਿਹਾ ਨਮਕ ਪਾ ਕੇ ਆਪਾਂ ਇਹਦੇ ਵਿੱਚ ਪਾ ਦਾਂਗੇ। ਥੋੜ੍ਹਾ ਜਿਹਾ ਨਮਕ ਆਪਾਂ ਉਦੋਂ ਐਡ ਕਰਦੇ ਸੀ ਜਦੋਂ ਉਹਨਾਂ ਨੂੰ ਬੋਇਲ ਕਰਨੇ ਧਰੇ ਸੀ।
ਹਾਂਜੀ, ਜਿਹੜੇ ਆਪਣੇ ਪਿਆਜ਼ ਨੇ ਉਹ ਥੋੜ੍ਹੇ ਜਿਹੇ ਗੋਲਡਨ ਬਰਾਊਨ ਜਿਹੜੇ ਨੇ ਹੋ ਗਏ, ਤੇ ਆਪਾਂ ਜ਼ਿਆਦਾ ਵੀ ਨਹੀਂ ਗੋਲਡਨ ਬਰਾਊਨ ਕਰਦੇ ਹੈਗੇ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ, ਥੋੜ੍ਹਾ ਜਿਹਾ ਪਾ ਦਾਂਗੇ ਜੀ ਆਪਾਂ ਨਮਕ। ਕੁਛ ਆਪਾਂ ਉਹਨਾਂ ਨੂੰ ਬੋਇਲ ਕਰਨ ਵੇਲੇ ਪਾਤਾ ਸੀ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ, ਲਾਲ ਮਿਰਚ ਪਾਊਡਰ। ਜਿਹੜੇ ਚੌਲ ਨੇ ਇਹਦੇ ਵਿੱਚ ਪਾ ਦਾਂਗੇ ਆਪਾਂ ਉਬਾਲੇ ਹੋਏ। ਲਓ, ਜਿਹੜੇ ਚੌਲ ਸੀ ਆਪਾਂ ਇਹਦੇ ਵਿੱਚ ਪਾਤੇ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਮਿਕਸ ਕਰ ਦਿੰਦੇ ਹੈਗੇ ਉਬਾਲੇ ਹੋਏ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਲੋੜ ਮੁਤਾਬਕ ਪਾ ਦਾਂਗੇ ਪਾਣੀ। ਥੋੜ੍ਹਾ ਕੁ ਟਾਈਮ ਇਹ ਰਿੱਝ ਜਾਣਗੇ, ਤਾਂ ਕਿ ਜਿਹੜਾ ਨਮਕ ਵਗੈਰਾ ਇਹਦੇ ਵਿੱਚ ਚੰਗੀ ਤਰ੍ਹਾਂ ਉਹ ਹੋ ਜਾਣਗੇ, ਸੋਖ ਲੈਣਗੇ। ਹਾਂ, ਇਹਦੇ ਵਿੱਚ ਜਿਹੜਾ ਪਾਣੀ ਪਾ ਕੇ ਉਹਨੂੰ 5-10 ਮਿੰਟ ਪੱਕਣ ਲਈ ਧਰਦੇ ਹਾਂ। ਜਮਾਂ ਜਿਹੜਾ ਗੈਸ ਆ ਆਪਾਂ ਫਲੇਮ ਆ ਉਹ ਸਲੋ ਕਰ ਦਾਂਗੇ। ਤੇ ਇਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਜਿਹੜੇ ਆਪਣੇ ਆਹ ਨੇ ਨੂਣ ਵਾਲੇ ਪਿਆਜ਼, ਆਹ ਚਾਵਲ ਨੇ, ਉਹ ਕਿਹੋ ਜਿਹੇ ਬਣ ਕੇ ਰੈਡੀ ਹੁੰਦੇ ਨੇ। ਹਾਂਜੀ, ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਕਿਹੋ ਜਿਹੇ ਬਣ ਗਏ ਆਪਣੇ ਜਿਹੜੇ। ਲਓ ਜੀ, ਇਸ ਤਰ੍ਹਾਂ ਦੇ ਬਣ ਗਏ। ਆਪਣੇ ਜਿਹੜੇ ਨਮਕ ਵਾਲੇ ਤੇ ਮਟਰਾਂ ਦੇ ਤੇ ਮਿਰਚ ਵਾਲੇ ਰਾਈਸ ਜਿਹੜੇ ਨੇ ਬਣ ਕੇ ਰੈਡੀ ਹੋ ਗਏ। ਤੇ ਆਪਾਂ ਹੁਣ ਇਹਨਾਂ ਨੂੰ ਸਰਵ ਕਰ ਸਕਦੇ ਹਾਂ ਦਹੀਂ ਦੇ ਨਾਲ ਜਾਂ ਇਦਾਂ ਹੀ ਖਾ ਸਕਦੇ ਹਾਂਗੇ। ਚਲੋ ਠੀਕ ਆ ਜੀ।
ਦੁਆਰੇ ਦੀ ਮਹੱਲਾ ਪੰਜਵਾਂ। ਕਿਰਸਾਣੀ ਕਿਰਸਾਨ ਕਰੈ, ਲੋਚੈ ਜੀਉ ਲਾਏ। ਹਲ ਜੋਤੈ ਊਦਮ ਕਰੈ, ਮੇਰਾ ਪਤ ਧੀ ਖਾਏ। ਤਿਉ ਹਰ ਜਨ ਹਰ ਹਰ ਜਪ ਕਰੈ, ਹਰ ਅੰਤਰ ਛਡਾਏ। ਮੈਂ ਮੂਰਖ ਕੀ ਗਤ ਕੀਜੈ ਮੇਰੇ ਰਾਮ, ਗੁਰ ਸਤਿਗੁਰ ਸੇਵਾ ਹਰ ਲਾਏ ਹਮ ਕਾਮ। ਰਹਾਉ। ਲੈ ਤੁਰੈ ਸੌਦਾਗਰੀ ਸੌਦਾਗਰ ਧਾਵੈ, ਧਨ ਖਟੈ ਆਸਾ ਕਰੇ ਮਾਇਆ ਮੋਹ ਵਧਾਵੈ। ਤਿਉ ਹਰ ਜਨ ਹਰ ਹਰ ਬੋਲਤਾ, ਹਰ ਬੋਲ ਸੁਖ ਪਾਵੈ। ਬਿਖ ਸੰਚੈ ਹਟ ਵਾਣੀਆ, ਬਹਿ ਹਾਟ ਕਮਾਏ। ਮੋਹ ਝੂਠ ਪਸਾਰਾ ਝੂਠ ਕਾ ਝੂਠੇ ਲਿਪਟਾਏ। ਤਿਉ ਹਰ ਜਨ ਹਰ ਧਨ ਸੰਚਿਆ, ਹਰ ਖਰਚ ਲੈ ਜਾਏ। ਇਹ ਮਾਇਆ ਮੋਹ ਕੁਟੰਬ ਹੈ, ਭਾਏ ਦੂਜੈ ਫਾਸ। ਗੁਰਮਤਿ ਸੋ ਜਨ ਤਰੈ, ਜੋ ਦਾਸਨ ਦਾਸ। ਜਿਨ ਨਾਨਕ ਨਾਮ ਧਿਆਇਆ, ਗੁਰਮੁਖ ਪ੍ਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ ਖੇਤੀ ਬੀਜਣ ਸਮੇਂ 10 ਵਾਰ ਕਰਨਾ ਚਾਹੀਦਾ ਹੈ ਤੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਖੇਤੀ ਬਹੁਤ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਹਰਜੀਤ ਸਿੰਘ ਜੀ।
ਹਾਂਜੀ, ਇਹ ਸੰਕਟ ਮੋਚਨ ਦਾ ਹੈਗਾ ਪਾਠ। ਇਹਦੇ ਵਿੱਚ ਸਾਰੇ ਤਰ੍ਹਾਂ ਦੇ ਪਾਠ ਹੁੰਦੇ ਆ। ਜਿੱਦਾਂ ਇਹਦੇ 'ਚ ਹੁੰਦਾ ਆ ਔਕੜ ਨੂੰ ਦੂਰ ਕਰਨ ਵਾਸਤੇ ਆ, ਉਹਦੇ ਵਾਸਤੇ ਇੱਕ ਹੁਕਮਨਾਮਾ ਆ। ਕੋਈ ਜ਼ਿਆਦਾ ਲੰਬਾ ਪਾਠ ਨਹੀਂ ਹੈਗਾ, ਸਿਰਫ 2 ਮਿੰਟ ਦਾ ਪਾਠ ਹੈ। ਫਿਰ ਦੁੱਖ ਨੂੰ ਦੂਰ ਕਰਨ ਵਾਸਤੇ, ਜੇ ਕੋਈ ਬਿਮਾਰੀ ਆ ਉਹਦੇ ਵਾਸਤੇ ਉਹਦੀ ਵਿਧੀ ਵੀ ਨਾਲ ਹੀ ਦੱਸੀ ਹੁੰਦੀ ਆ ਵੀ ਤੁਸੀਂ ਉਹਦੇ ਅਕੋਰਡਿੰਗ ਸਾਰਾ ਪਾਠ ਕਰੋ ਤੇ ਉਹਨੂੰ ਫੋਲੋ ਕਰੋ। ਮੈਂ ਤਾਂ ਅੱਜ ਤੱਕ ਜਦੋਂ ਵੀ ਕੀਤਾ, ਮੇਰਾ ਕੋਈ ਐਂ ਨਹੀਂ ਹੋਇਆ ਵੀ ਮੇਰੀ ਕੋਈ ਵਿਸ਼ ਪੂਰੀ ਨਾ ਹੋਈ ਹੋਵੇ ਜਾਂ ਮੇਰੀ ਕੋਈ ਬਿਮਾਰੀ ਦੂਰ ਨਾ ਹੋਈ ਹੋਵੇ ਜਾਂ ਕੋਈ ਜਿੱਦਾਂ ਵੀ ਚੀਜ਼ ਮੈਂ ਸੋਚੀ ਆ ਉੱਦਾਂ ਨਾ ਹੋਇਆ ਹੋਵੇ। ਮਨ ਨੂੰ ਸ਼ਾਂਤੀ ਵਾਸਤੇ ਵੀ ਇਹਦੇ 'ਚ ਹੁਕਮਨਾਮਾ ਹੈ, ਜਗਤ ਦੀ ਪ੍ਰਸਿੱਧੀ ਵਾਸਤੇ ਵੀ ਆ, ਮਨੋਕਾਮਨਾ ਪੂਰੀਆਂ ਕਰਨ ਵਾਸਤੇ ਵੀ ਆ। ਉਹਦੀ ਵਿਧੀ ਵੀ ਦੱਸੀ ਆ ਵੀ ਉਹਨੂੰ ਫੋਲੋ ਕਰਨਾ ਆ, ਫੋਲੋ ਕਰਕੇ ਫਿਰ ਤੁਸੀਂ ਉਹਨੂੰ ਕਰਨਾ ਪਾਠ ਨੂੰ। ਵੀ ਸਾਰੇ ਤਰ੍ਹਾਂ ਦੇ ਹੁਕਮਨਾਮੇ ਆ, ਧਨ ਦੀ ਪ੍ਰਾਪਤੀ, ਸਮਾਂ ਸੁਹਾਵਣਾ, ਰਾਜ ਦਰਬਾਰ 'ਚ ਇੱਜ਼ਤਾਂ, ਮਾਣ ਵਡਿਆਈਆਂ, ਕਾਰਜਾਂ ਸਮੇਂ ਤੋਟ ਨਾ ਆਵੇ, ਚਿੰਤਾ ਮੁਕਤ ਹੋਵੇ, ਬਿਮਾਰੀਆਂ ਦੂਰ ਹੋਣ, ਭੂਤ ਪ੍ਰੇਤ ਤੋਂ ਰੱਖਿਆ। ਜਿੱਦਾਂ ਆਪਾਂ ਕਹਿੰਦੇ ਵੀ ਘਰ ਦੇ ਵਿੱਚ ਕਿਸੇ ਨੇ ਕੀਤਾ ਕਰਾਇਆ, ਉਹਦੇ ਲਈ ਹੁਕਮਨਾਮਾ। ਕਿਸੇ ਨੇ ਕੀਤਾ ਕਰਾਇਆ ਹੈ ਨਾ, ਭੀੜ ਹੈ ਘਰ ਦੇ ਵਿੱਚ, ਆਪਾਂ ਨੂੰ ਲੱਗਦਾ ਆਪਾਂ ਹੈ ਨਾ ਸੋਚ ਲੈਂਦੇ ਹਾਂ ਵੀ ਹਾਂ ਕਿਸੇ ਨੇ ਕਰਤਾ ਕੁਛ। ਚਲੋ ਮੰਨਦੇ ਹਾਂ ਵੀ ਜਿੱਥੇ ਭਗਵਾਨ ਹੈ, ਸ਼ੈਤਾਨ ਵੀ ਹੈਗੇ ਆ, ਉਹ ਵੀ ਅਸਰ ਕਰਦੇ ਆ ਆਪਣੀਆਂ ਚੀਜ਼ਾਂ ਦਾ ਹੈ ਨਾ। ਵੀ ਉਹਦੀ ਰੱਖਿਆ ਵਾਸਤੇ ਵੀ ਬਾਣੀ ਬਣੀ ਹੋਈ ਆ ਵੀ ਘਰ ਦੇ ਵਿੱਚ ਵੱਧ ਤੋਂ ਵੱਧ ਜਿੰਨਾ ਵੀ ਜਾਪ ਹੋ ਸਕੇ ਸਿਰਫ ਉਹਦਾ ਕਰੋ। ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਪੰਡਤ ਕੋਲੇ, ਕਿਸੇ ਸਿਆਣੇ ਕੋਲੇ ਜਾਣ ਦੀ ਲੋੜ ਨਹੀਂ। ਗੁਰੂ ਘਰ ਮੱਥਾ ਟੇਕੋ, ਜਿਹੜੇ ਬਾਣੀ ਨਾਲ ਜੋੜਦੇ ਆ ਉਹਨਾਂ ਨੂੰ ਹੈ ਨਾ ਉਹਦੇ ਜ਼ਰੂਰ ਚਰਨੀ ਲੱਗ ਜਾਓ, ਆਪਾਂ ਉੱਥੋਂ ਨਹੀਂ ਰੋਕਦੇ। ਬਟ ਆਏਂ ਨਹੀਂ ਹੈਗਾ ਵੀ ਐਵੇਂ ਤੁਰੇ ਫਿਰੋ ਇੱਧਰ ਉੱਧਰ ਤੇ ਭੜਕਣ ਦੀ ਲੋੜ ਨਹੀਂ, ਮਨ ਨੂੰ ਭੜਕਾਉਣ ਦੀ ਲੋੜ ਨਹੀਂ। ਫਿਰ ਬਿਪਤਾ ਨੂੰ ਹਟਾਉਣ ਵਾਸਤੇ, ਜੇ ਕੋਈ ਕਈਏ ਦਾ ਤਾਪ ਹੈ ਉਹਦੀ ਨਿਵਰਤੀ, ਸਹੁਰੇ ਘਰ ਦਾ ਕਿਸੇ ਧੀ ਭੈਣ ਨੂੰ ਦੁੱਖ ਹੈ ਉਹਨੂੰ ਕੱਟਣ ਵਾਸਤੇ, ਰੁੱਸੇ ਹੋਏ ਮਿੱਤਰ ਬਣਨ ਉਹਨਾਂ ਵਾਸਤੇ, ਕਰਜ਼ੇ ਦਾ ਭਾਰ ਲੱਥੇ, ਵੀ ਹੌਲੀ ਹੌਲੀ ਸਾਰਾ ਕੁਛ ਇਹ ਹੋ ਜਾਂਦਾ ਹੈ। ਬਸ ਇਹਦੇ 'ਤੇ ਵਿਸ਼ਵਾਸ ਰੱਖੋ, ਸ਼ਰਧਾ ਨਾਲ ਪਾਠ ਕਰੋ। ਵਪਾਰ 'ਚ ਵਾਧੇ ਵਾਸਤੇ ਸਾਰੇ ਤਰ੍ਹਾਂ ਦੇ ਹੁਕਮਨਾਮੇ ਆ। ਤੁਸੀਂ ਸੰਕਟ ਮੋਚਨ, ਇਹਦਾ ਐਸ ਜਿਹੜਾ ਉਹ ਵੱਡਾ ਲਿਖਣਾ, ਸੰਕਟ SANKT, ਸੰਕਟ ਐਸ ਵੱਡਾ ਲਿਖਣਾ, ਫਿਰ ਮੋਚਨ ਹੈ ਜਿਹੜਾ MOCHAN, M ਵੱਡਾ ਲਿਖਣਾ, ਫੇਰ ਕਰਕੇ ਇਹ ਆਊਗਾ। ਇਹ ਔਰੇਂਜ ਕਲਰ ਦਾ ਹੈਗਾ ਵਾ, ਖਾਲਸਾ ਕਰਕੇ ਨੀਚੇ ਲਿਖਿਆ ਹੋਇਆ ਸੰਕਟ ਮੋਚਨ। ਆ ਤੁਸੀਂ ਚੈੱਕ ਕਰ ਲਓ ਜੀ, ਆਹ ਹੈਗਾ ਵਾ। ਇਹਦਾ ਪਾਠ ਜਿੰਨਾ ਹੋ ਸਕਦਾ ਹੈ ਜਾਪ ਤੁਸੀਂ ਵੱਧ ਤੋਂ ਵੱਧ ਘਰ ਦੇ ਵਿੱਚ ਤੁਰੇ ਫਿਰਦੇ ਜਦੋਂ ਕੰਠ ਹੋ ਜਾਂਦੇ ਆ ਹੁਕਮਨਾਮੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।